ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਤੇ ਕਿਸੇ ਨੇ ਵੀ ਆਪਣੇ ਪਸ਼ੂਆਂ ਦੀ ਐਡ ਜਾਂ ਹੋਰ ਕੋਈ ਐਡ ਲਵਾਉਣੀ ਤੇ ਨੰਬਰ ਨੋਟ ਕਰ ਲਓ, ਅਠਾਸੀ ਤਿੰਨ ਸਤੱਤਰ ਜ਼ੀਰੋ ਪੈਂਹਠ ਜ਼ੀਰੋ ਸੱਤ। ਇਹ ਤੇ ਆਪਣੇ ਨਾਲ ਕੋਈ ਵੀ ਭੈਣ ਭਰਾ ਕਨੈਕਟ ਕਰ ਸਕਦਾ। ਭਾਊ ਸੁਖਦੇਵ ਕੋਲੇ ਆ ਸੱਜਣੋ, ਚਾਰ ਪੰਜ ਐਨੀਮਲ ਫੋਰ ਸੇਲ ਵਿਕਾਊ ਜਿਹੜੇ ਅੱਜ ਵੀਡੀਓ ਦੇ ਵਿੱਚ ਵਿਖਾਉਣੇ ਆ, ਇੱਕ ਤੋਂ ਇੱਕ ਟੌਪ ਦੇ ਪਸ਼ੂ ਆ, ਵਿੱਚ ਸੂਏ ਵੀ ਆ ਤੇ ਕੁਛ ਗੱਭਣ ਵੀ ਆ। ਸਾਰੀ ਜਾਣਕਾਰੀ ਲੈਨੇ ਆ। ਰਿਕਵੈਸਟ ਬੇਨਤੀ ਰਹਿੰਦੀ ਆ ਕਿ ਕੋਈ ਵੀ ਪਸ਼ੂ ਸੱਜਣੋ ਖਰੀਦਣਾ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਤੇ ਇੱਕ ਰਿਕਵੈਸਟ ਬੇਨਤੀ ਸੱਜਣੋ ਇਹ ਵੀ ਆ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਜੇ ਫੇਸਬੁੱਕ ਤੇ ਆ ਗਏ ਜਿਹੜੇ ਨਵੇਂ ਭਰਾ ਤਾਂ ਉੱਥੇ ਵੀ ਫੋਲੋ ਕਰ ਲਿਓ। ਆਜੋ ਟੌਪ ਦੇ ਹੀਰੇ ਪਸ਼ੂ ਲਈਏ ਜਾਣਕਾਰੀ ਤੇ ਤੋਰ ਤਾਰ ਕੇ ਵੇਹਨੇ, ਰੇਟ ਭਾਊ ਦੇ ਵੀਡੀਓ 'ਚ ਹੀ ਹੁੰਦੇ ਆ। ਆਜੋ ਲਈਏ ਜਾਣਕਾਰੀ। ਭਾਊ ਜੀ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਕੁਲਦੀਪ ਸਿੰਘ।
ਹੋਰ ਸੁਣਾਓ,
ਬੜੀ ਕਿਰਪਾ ਗੁਰੂ ਰਾਮਦਾਸ ਦੀ, ਐ ਬੜੀ ਮਿਹਰ ਆ।
ਚੜ੍ਹਦੀ ਕਲਾ ਨਾ? ਤੇ ਭਾਊ ਜੀ ਆਪਣਾ ਐਡਰੈਸ
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ। ਨੰਬਰ ਹੈਗਾ ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ, ਸਤੱਤਰ ਇੱਕ ਸੌ ਤਿੰਨ ਇਕਹੱਤਰ ਜ਼ੀਰੋ ਛੱਤੀ।
ਤੇ ਜਿਵੇਂ ਐਡਰੈਸ ਜਿਹਾ ਦੱਸ ਦਿੰਦੇ ਆਪਾਂ ਹਰ ਵੀਡੀਓ 'ਚ ਵੀ।
ਸੰਧੂਆਂ ਦੀਆਂ ਬਾਈਕਾਂ ਗੁਰਦੁਆਰਾ ਬਾਬਾ ਭਾਈ ਚੜੂ ਸਾਹਿਬ ਦਾ ਮਸ਼ਹੂਰ ਆ, ਉੱਥੋਂ ਪੁੱਛ ਲੈਣਾ, ਸੰਧੂਆਂ ਦੀਆਂ ਬਾਈਕਾਂ ਤੇ ਜਾਣਾ ਸੁਖਦੇਵ ਵਪਾਰੀ ਦੇ ਘਰ, ਖੇਤ ਚ ਘਰ ਆ।
ਹਾਂ, ਆਪਣਾ ਖੇਤ 'ਚ ਘਰ ਵੀ ਕਈ ਵਾਰੀ ਫੋਨ ਫਾਨ ਬੰਦ ਹੋ ਜਾਂਦੇ ਹਨਾ,
ਹਾਂ ਹਾਂ, ਕੁੱਲ ਦੱਸ ਦੂਗਾ, ਸਾਰਾ ਪਿੰਡ ਹੀ ਜਾਣਦਾ।
ਸਾਰੇ ਹੀ ਜਾਣਦੇ ਆ।
ਹਾਂਜੀ
ਤੇ ਹੋਰ ਫਿਰ ਦੋ ਦੋ ਕੁ ਦਿਨ ਪਹਿਲਾਂ ਮਿਲੇ ਸੀ
ਹਾਂਜੀ ਹਾਂਜੀ, ਮਾਲ ਆਉਂਦਾ ਜਾਂਦਾ ਰਹਿੰਦਾ।
ਹਨਾ, ਵੀ ਕਿਰਪਾ ਰਹੀ ਗੁਰੂ ਰਾਮਦਾਸ ਦੀ।
ਹਾਂ ਹਾਂਜੀ ਹਾਂਜੀ।
ਤੇ ਭਾਊ ਜੀ ਆ ਝੋਟੀ ਦਾ ਕੀ ਹਿਸਾਬ ਕਿਤਾਬ ਆ?
ਇਹ ਪਹਿਲਾ ਸੂਆ ਸੂਈ ਆ, ਚਾਰ ਦੰਦ ਤੇ ਕੱਟੀ।
ਪਲੂਣ ਸੂਈ ਆ ਤੇ ਮੂੰਹੋਂ ਚੌਗੀ ਆ।
ਹਾਂ, ਮੂੰਹ ਚੌਗੀ ਆ।
ਅੱਛਾ ਭਾਊ, ਸਿੰਗ ਵੀ ਜਮਾਂ ਹੀ ਨਿੱਕਾ ਜਿਹਾ ਹਨਾ,
ਆ ਜੀ ਤਾਂ ਕਰਦਾ ਕੁਲਦੀਪ ਸਿੰਘ ਇਹੋ ਜਿਹੇ ਤੋਹਫੇ ਕੱਢ ਗਏ, ਪਰ ਲੱਭਦੇ ਘੱਟ।
ਹਨਾ, ਲੱਭਦੇ ਘੱਟ ਆ। ਕੱਟੀ ਦਾ ਸਿੰਗ ਸੁੰਗ ਤੇ ਵਿਰਲਾਂ ਮੁਰਲਾਂ ਹਨਾ ਭਾਊ।
ਕਹਿੰਦੇ ਚਵਾਈ ਤਾਂ ਦੋਈ ਚੰਗੀ ਕੁਲਦੀਪ ਸਿੰਘ, ਪੂਛ ਮਾਰਦੀ ਮਾੜੀ ਆ,
ਠੀਕ ਆ, ਪੂਛ ਮਾਰ ਗਈ ਝੋਟੀ ਨੂੰ ਹਨਾ। ਤੇ ਭਾਊ ਜੀ ਇਹਦੇ ਕੋਲੇ ਬੱਚਾ ਕੱਟਾ ਇਹਦੇ ਕੋਲੇ ਆ, ਤੇ ਕਿੰਨੇ ਦਿਨਾਂ ਦੀ ਸੂਈ ਆ?
ਮਗਰ ਕੱਟਾ ਆ ਜਾਵੇ ਪਰ ਉਹ ਪਾਏ ਸੁੱਤਾ ਆਵੇ ਚੱਲ ਤੀਜੇ ਦਿਨ ਦੀ ਸਹੀ।
ਡਰ ਗਿਆ, ਸੁੱਤਾ ਪਿਆ ਸੀ, ਨਾੜੂਆ ਨਾਲ ਆ, ਗਿੱਲੀ ਜਮਾਂ ਹੀ ਹਨਾ।
ਹਾਂ,
ਤੇ ਕਿੰਨੇ ਬੋਲੇ ਤੇ ਆ?
ਦਸ ਕਿਲੋ ਤੋਂ ਬਾਹਰ ਹੋਊ।
ਬੋਲਾ ਹੀ, ਪਲੂਣ ਕੱਟੀ।
ਹਾਂ, ਦਸ ਕਿਲੋ ਹੋਊ ਪੱਕਾ।
ਅੱਛਾ ਨਹੀਂ ਠੀਕ ਆ ਭਾਊ ਜੀ, ਲਿਆ ਕਰਾਂ ਕੱਢ ਕੇ ਲੇਵਾ ਬਹੁਤ ਸੋਹਣਾ ਝੋਟੀ ਥੱਲੇ,
ਹਾਂ ਆਵੇ ਅੱਗੋਂ ਅਗਲੇ ਹਿਸਾਬ ਨਾਲ ਨਾ ਕਿੰਨਾ ਕਰੂਗੀ ਹੈ।
ਕਿੰਨਾ ਕਰੂਗੀ। ਤੇ ਭਾਊ ਇੱਕ ਥਣ ਥੋੜਾ ਜਿਹਾ ਲੰਮਾ ਨਹੀਂ,
ਉਹ ਡੋਕਾ ਟਾਕੇ ਰਹੇ, ਥਣ ਬਰਾਬਰ ਹੈ ਆਇਆ ਓਕੇ ਮਗਰ।
ਓਕੇ ਆ ਨਾ? ਕੋਈ ਭੈਣ ਭਰਾ ਜੇ ਤੇ ਵੀ ਐਨ ਤੋਹਫੇ ਗੱਲ ਕੰਮ ਹੋਵੇ।
ਹਾਂ ਹਾਂ, ਬੱਚਾ ਮਗਰੋਂ ਬੱਚਾ ਛੱਡੀਦਾ ਨਾ ਤੂੰ ਵਾਧਾ ਘਾਟਾ ਜਾ।
ਨਹੀਂ ਓਕੇ। ਹਾਂ, ਅੱਜ ਆਪਾਂ ਵੀ ਉੱਥੋਂ ਮੈਂ ਇੱਕ ਸੇਲ ਕੀਤੀ ਤੇ ਉਹਦਾ ਮਗਰੋਂ ਬੱਚਾ ਛੱਡਿਆ ਤੇ ਇੱਕ ਥਣ ਚ ਧਾਰਾਂ ਰਹਿ ਗਈਆਂ ਸੀ ਉਹਦੇ ਵੀ। ਵੇਖੋ ਸੱਜਣੋ, ਕੱਟੀ ਦੀ ਤੋਰ ਚੈੱਕ ਕਰੋ, ਭਲਵਾਨਾਂ ਵਰਗੀ। ਭਾਊ ਲੇਵਾ ਬਹੁਤ ਚੰਗਾ। ਭਾਊ ਆਈਡੀਆ ਲਾਈਏ ਤਾਂ ਦੁੱਧ ਬਾਰਾਂ ਕਿਲੋ ਦਾ ਤੱਕੜੀ ਵਾਲਾ ਦੇ ਜੂ ਪਹਿਲਣ ਕੱਟੀ,
ਕੱਟੀ ਮੈਂ ਇਹਨਾਂ ਜਿੱਡੀ ਇਹ ਚ ਕਰਤੂਤ ਹੈ ਕੁਲਦੀਪ ਸਿੰਘ, ਚੌਦਾਂ ਵੀ ਦੇ ਸਕਦੀ।
ਜੇ ਸਾਂਭਣ ਵਾਲਾ ਹੋਇਆ।
ਹਾਂ, ਨਹੀਂ ਤਾਂ ਤੇਰਾਂ ਤਾਂ ਦੇਊਗੀ।
ਤੇ ਤੇ ਆਉਂਦੇ ਸੂਏ ਨੂੰ ਮੈਂ ਬੜੀ ਜਵਾਨ ਹੋ ਜੂ,
ਆਉਂਦੇ ਸੂਏ ਨੂੰ ਮੈਂ ਲਊਂ ਡੇਢ ਲੱਖ ਦੀ।
ਬੜੀ ਵੱਡੀ ਹੋ ਜਾਣੀ ਹਨਾ। ਕਿਆ ਬਾਤ। ਵੇਖੋ ਸੱਜਣੋ, ਬਹੁਤ ਸੋਹਣਾ ਰੰਗ ਰੂਪ ਝੋਟੀ ਦਾ ਤੇ ਯਾਰ ਲੇਵਾ ਭਾਂਡੇ ਦੀਆਂ ਤਾਂ ਕਿਆ ਬਾਤਾਂ। ਪਹਿਲਣ ਕੱਟੀ ਨੇ ਨਾ ਐਂ ਜੇ ਗੈਸ ਲਾਇਓ ਵੀ ਜਿਵੇਂ ਦੂਜੇ ਸੂਏ ਵਾਲਾ ਲੇਵਾ ਹੁੰਦਾ ਐਂ ਤਿਆਰ ਕੀਤਾ ਕਰਮ ਵਾਲੀ ਨੇ।
ਹਾਂ,
ਤੇ ਐ ਨਾ ਕਿ ਉਹ ਵੀ ਸਿਫਤ ਕਰੀ ਜਾਂਦਾ ਯਾਰ, ਚੰਗੀ ਚੀਜ਼ ਆ, ਤੁਸੀਂ ਆਪ ਵੀ ਵੇਖ ਲਿਓ। ਵੇਖੋ ਤੇ ਭਾਊ ਚੋਣ ਚਾਣ ਇੱਕ ਨੰਬਰ,
ਚੋਣ ਤਾਂ ਕਿਤੇ ਗੱਲਾਂ ਹੀ ਪਰੇ।
ਤੇ ਰੇਟ ਫਿਰ ਇਹਦਾ ਕੀ ਰਹੂਗਾ?
ਰੇਟ ਇਹਦਾ ਨੱਬੇ ਹਜ਼ਾਰ ਰੁਪਈਆ।
ਪੱਕੀ ਗੱਲ ਵੇਖ ਲਾ, ਐ ਨੂੰ ਆ ਮੜਾ ਕਰਾ ਕੈਮਰੇ ਦੇ ਸਾਹਮਣੇ ਆਇਆ ਕਰ।
ਆਹੋ, ਨੱਬੇ ਚ ਵੀ ਦੋ ਹਜ਼ਾਰ ਛੋਟ ਕਰਨੀ ਆਪਾਂ,
ਨੱਬੇ ਹਜ਼ਾਰ ਚੋਂ ਦੋ ਹਜ਼ਾਰ ਛੋੜ, ਅਠਾਸੀ ਹਜ਼ਾਰ ਦੀ।
ਅਠਾਸੀ ਹਜ਼ਾਰ ਦੀ ਝੋਟੀ।
ਹੋਰ ਕਰ ਛੋੜ, ਅੱਜ ਵੇਖੀ ਜਾਊ ਕਰ ਮਨ
ਹੈ ਤਿਰਾਸੀ, ਪਚਾਸੀ ਹਜ਼ਾਰ ਦੀ ਆ ਵੇਖੀ ਜੇ ਪਚਾਸੀ ਦੀ।
ਜੈਸ ਨੂੰ ਅੱਸੀ ਦੇ ਪੰਜ
ਹਾਂ ਨਹੀਂ
ਕਹਿ ਬੈਠਾ, ਵੈਸੇ ਕਹਿਣਾ ਤੂੰ ਕੋਈ ਹੋਰ ਸੀ ਹੈ ਨਾ।
ਆ, ਚੱਲ ਕਹਿ ਤਾ ਤੇ ਕਹਿ ਤਾ, ਪਰ ਕੱਟੀ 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 ਆ ਆ ਕੱਟੀ ਇਧਰ ਏ ਕਿਤੇ ਮੂੰਹ ਵੇ।
ਨਹੀਂ ਠੀਕ ਆ, ਕੱਟੀ ਕੱਟੀ ਆ। ਮੈਂ ਨਾ ਯਾਰ ਭਾਊ ਕਿਆ ਬਾਤ ਆ, ਪਚਾਸੀ ਹਜ਼ਾਰ ਚ ਯਾਰ ਤਾਜੀ ਸੂਈ ਪਹਿਲਣ ਕੱਟੀ, ਦਸ ਕਿਲੋ ਬੌਲਾ, ਕੱਦ ਲਿਓ ਸਿੰਗ ਲਿਓ ਕੱਲਾ ਬਾ ਮੜਾ ਜਿਹਾ ਪੂਛ ਦਾ ਵਾਲ ਆ ਕੇ ਤੇ ਵੀ ਲੁਕੋ ਜਾਣਾ।
ਫਿਰ ਫਿਰ ਕਿਸੇ ਗੱਲੋਂ ਕੁੰਜੀ ਨਹੀਂ। ਹਾਂ ਠੰਡੀ, ਹਾਂ ਬਹੁਤ ਚੰਗੀ।
ਜੈਲੀ ਬਹੁਤ ਆ ਭਾਊ ਇਹ ਤਾਂ।
ਇਧਰ ਲੈ,
ਕਿਆ ਬਾਤ ਆ ਯਾਰ, ਇਹ ਤਾਂ ਕਰਮਾਂ ਵਾਲੀ ਗੁਣਾਂ ਦੀ ਗੁਥਲੀ ਆ ਝੋਟੀ।
ਹਾਂ
ਨਹੀਂ ਵਾਕਈ ਭਾਊ ਜੀ ਓਕੇ ਰਿਪੋਰਟ ਆ ਹਨਾ,
ਬਹੁਤ ਹੀ ਠੰਡੀ।
ਕੋਈ ਸ਼ੱਕ ਨਹੀਂ। ਲੇਵਾ ਵੀ ਗਾਵਾਂ ਵਰਗਾ, ਕੋਈ ਕਹਿਣ ਵਾਲੀ ਗੱਲ ਨਹੀਂ ਕਰਮਾਂ ਵਾਲੀ ਨੂੰ।
ਹਾਂ, ਰਵਾ ਚੰਗਾ ਕਿਤੇ ਇਹ ਨਹੀਂ ਗੱਲ ਕਿਸੇ ਚੰਗੇ ਪਿਓ ਦੀ ਧੀ ਆ ਇਹ।
ਹਾਂ ਵਾਕਈ ਵਾਕਈ। ਤੇ ਇੱਕ ਭਾਊ ਜੀ ਇੱਕ ਆ ਗਈ
ਆਹੀ ਨੀਲੀ ਰਾਵੀ ਝੋਟੀ ਬਹੁਤ ਚੰਗੀ, ਦੂਜਾ ਸੂਆ ਸੂਣੀ।
ਦੂਜਾ ਸੂਆ ਤੇ ਨੀਲੀ ਰਾਵੀ ਹੈ ਨਾ, ਨਿਸ਼ਾਨੀਆਂ ਤਕਰੀਬਨ ਹੀ ਕਵਰ ਕਰਦੀ ਓਏ।
ਹਾਂ ਆ
ਵੇਖੋ ਪੈਰਾਂ ਅਗਲਿਆਂ ਤੇ ਵੀ ਭਾਊ ਜੀ ਨਿਸ਼ਾਨ ਇਹਦੇ।
ਅਗਲਿਆਂ ਤੇ ਵੀ ਹੈ ਨਹੀਂ।
ਤੇ ਦਿਨ ਕਿੰਨੇ ਲੈ ਜੂ?
ਦਿਨ ਹਫਤਾ ਲੈ ਜੂਗਾ ਜੀ।
ਇੱਕ ਹਫਤਾ ਲੈ ਜੂ।
ਹਾਂ, ਸ਼ਾਇਦ ਆਉਂਦਾ ਜੀ।
ਕਿਆ ਬਾਤ ਆ। ਤੇ ਪਹਿਲਾਂ ਨੇ ਦੁੱਧ
ਬਾਰਾਂ ਕਿਲੋ ਦਿੱਤਾ।
ਆਂਦੇ ਇਹਦੇ ਮਾਲਕ, ਤੇ ਚੱਲ ਬਾਰਾਂ ਐਤਕੀ ਵੀ ਦੇ ਜੂ ਖੁੱਲਾ,
ਹਾਂ, ਇਹ ਕਿ ਨਾ ਦਸ ਤਾਂ ਦਿੱਤਾ ਹੀ ਉਹਨੂੰ।
ਦਸ ਦਿੱਤਾ ਉਹ ਬਾਰਾਂ ਗਿਆਰਾਂ ਐਤਕੀ ਦੇ ਜੂਗੀ। ਜਾਤ ਕੁਆਲਿਟੀ ਚੰਗੀ ਆ ਮੈਂ ਦੀ।
ਹਾਂ, ਬਹੁਤ ਚੰਗੀ, ਠੰਡੀ ਧੀਰੀ, ਲੇਵਾ ਬੜਾ,
ਹਾਂ, ਥਣ ਬੜੇ ਕੰਮ ਦਾ ਹਨਾ। ਨਹੀਂ ਠੀਕ ਆ।
ਚਵਾਈ ਬੜੀ
ਆ ਜਾ ਪੁੱਤ, ਆ ਜਾ ਇੱਧਰ ਨੂੰ ਆ ਜਾ। ਵੇਖਿਓ ਸੱਜਣੋ ਕਿਆ ਬਾਤ ਆ, ਅੱਖ ਵੀ ਬਹੁਤ ਚੰਗੀ ਆ ਭਾਊ ਇਹਦੀ।
ਆ ਅੱਖ ਵੀ ਗੁਲਾਬੀ।
ਵੇਖੋ ਤੇ ਚਮੜੀ ਪਤਲੀ ਦੀ, ਲੇਵੇ ਭਾਂਡੇ ਦੀ ਖੁੱਲੀ, ਤੁਹਾਡੇ ਸਾਹਮਣੇ ਮੱਝ ਆ ਤੇ ਬਹੁਤ ਸੋਹਣਾ ਰੰਗ ਰੂਪ। ਹਾਂ ਹੈ ਕਮਾਇਆ ਕਰ ਜਾਂ ਚਿੰਗਾੜੇ ਕੱਢ ਕੰਮ ਕਰੀ ਚੱਲ। ਵੇਖੋ ਸੱਜਣੋ, ਤੇ ਬਾਕੀ ਸਰੀਰ ਸਾਰਾ ਐ ਜਾਮਣ ਵਰਗਾ ਕਾਲਾ ਤੇ ਜਿਹੜੇ ਖੁਰ ਖਰ ਚੱਟੇ ਹਨਾ।
ਹਾਂ,
ਨਹੀਂ ਠੀਕ ਆ, ਕਿਆ ਬਾਤ ਆ, ਸੋਹਣੀ ਮੈਂ ਆ ਭਾਊ ਜੀ। ਬਾਕੀ ਤਾਂ ਰੇਟ ਤੇ ਗੱਲ ਮੁੱਕ ਜਾਣੀ ਹੁੰਦੀ ਹਨਾ।
ਰੇਟ ਵੀ ਆਪਾਂ ਜ਼ਿਆਦਾ ਨਹੀਂ ਲੋਕਾਂ ਵਾਲਾ ਕਰਨਾ।
ਨਹੀਂ ਵਾਕਈ ਤਾਂ ਹੀ ਤਾਂ ਭਾਊ ਆ ਗਏ ਆ ਦੂਜੇ ਦਿਨ ਹੀ ਫੇਰ ਆਪਾਂ।
ਹਾਂ, ਹੁਣ ਆਪਾਂ ਬਸ ਦੂਜੇ ਤੀਜੇ ਦੇ ਰੱਖੀ ਉਹਨਾਂ ਤੱਕ ਤੇ ਰੇਟ ਦੋ ਹਜ਼ਾਰ ਹੀ ਨਫਾ ਬੜਾ।
ਵਾਕਈ ਸ਼ੁਕਰ ਆ, ਹਾਂ
ਪੰਜ ਮਈ ਵੇਚ ਲਈਆਂ, ਰੁਪਈਆ ਦਸ ਹਜ਼ਾਰ ਬਣ ਗਿਆ ਥੋੜਾ।
ਧੰਨਵਾਦ ਰੱਬ ਦਾ ਹਨਾ, ਸ਼ੁਕਰ ਸ਼ੁਕਰ ਦਾਤੇ ਦਾ, ਚੰਗੇ ਥਾਂ ਲਵਾਵੇ।
ਆ ਸ਼ੁਕਰ ਉਹਦਾ। ਹਾਂ ਹਾਂ,
ਤੇ ਭਾਊ ਜੀ ਫਿਰ ਇਹ ਕਿੰਨੇ ਦੀ ਕਰ ਦਈਏ?
ਇਹ ਰੇਟ ਤਾਂ ਭਾਵੇਂ ਨੱਬੇ ਕਰੀ ਜੀਏ, ਬਾਨਵੇਂ ਕਰੀ ਜੀਏ, ਇਹ ਵੀ ਪਚਾਸੀ ਦੀ।
ਨਾ ਨਹੀਂ ਐ ਨਾ ਕਰ, ਉਹ ਝੋਟੀ ਬਹੁਤ ਚੰਗੀ, ਮੈਂ ਤੈਨੂੰ ਕਿਹਾ ਹੀ ਨਹੀਂ।
ਝੋਟੀ ਇਹ ਉਦੋਂ ਵੀ ਜ਼ਿਆਦੀ ਹੈ।
ਨਹੀਂ ਕਰ ਮਾਣ ਯਾਰ, ਐ ਨਾ ਕਰ, ਪਿਆਰ ਮੁਹੱਬਤ ਬੜੀ ਵੱਡੀ ਚੀਜ਼ ਆ ਆਪਣਾ, ਆਪਾਂ ਮਾਨ ਨਾਲ ਹੀ ਆ ਜਾਂਦੇ ਤੇਰੇ ਕੋਲੇ।
ਇਹ ਕੁਲਦੀਪ ਸਿੰਘ, ਹਾਂ ਹਾਂ, ਨਾ ਹੀ ਤਿਰਾਸੀ ਹਜ਼ਾਰ ਦੀ ਝੋਟੀ।
ਹਾਂ ਨਾ ਤਰਾਸੀ ਦੀ।
ਆਹ ਮੈਂ ਨਾ ਜਿਹੜਾ ਲੈ ਗਿਆ ਲੈ ਗਿਆ।
ਅੱਛਾ ਚੱਲ ਜੇ ਕੋਈ ਛੋੜ ਛੱਪਾ ਕਰਨ ਲੱਗਾ ਮਾੜੀ ਮੋਟ।
ਹਾਂ, ਜਿਹੜਾ ਲੈ ਗਿਆ ਪੰਜ ਹਜ਼ਾਰ ਸਾਈ ਪਾਵੇ।
ਅੱਛਾ
ਆਹ ਇਹ ਨਾ ਮੁੜ ਕੇ ਹਜ਼ਾਰ ਵਾਲਾ ਡੀਕਦਾ ਰਵੇ,
ਇਹ ਵਗ ਜਾਣੀ ਆ,
ਇਹ ਵਿਕ ਜਾਣੀਆਂ। ਮੁੜ ਕੇ ਬੜੇ ਬੰਦੇ ਆਣ ਕੇ ਪਛਤਾਉਂਦੇ ਯਾਰ, ਸਾਈ ਪਾ ਦਿੰਦੇ ਉੱਥੇ ਆਣ ਕੇ।
ਮੁੜ ਕੇ ਲੱਭਦਾ ਫਿਰੇ।
ਜਦੋਂ ਪਹਿਲਾਂ ਆਂਦੇ, ਜਦੋਂ ਅਗਲਾ ਆਂਦਾ ਨਾ ਮੈਂ ਆਉਣਾ, ਮੈਂ ਨਾ ਚਲਾ ਜਾਓ, ਮੈਨੂੰ ਕੀ ਲੋੜ ਆਖਣ ਦੀ ਸਾਈ ਪਾ, ਅਗਲੇ ਨੂੰ ਆਪੇ ਪਤਾ ਜੀ ਗਿਆ ਉੱਥੇ ਫੇਰਾ ਹੀ ਪੈਣਾ।
ਹਾਂ ਹਾਂ, ਜਦੋਂ ਆਉਂਦਿਆਂ ਨੂੰ ਵਿਕੀ ਹੁੰਦੀ ਫੇਰ ਪਛਤਾਉਂਦੇ ਆ,
ਫੇਰ ਪਛਤਾਉਂਦੇ ਮੁੜ ਕਹਿੰਦੇ ਉਹ ਹੋ ਲੈਣੀ ਯਾਰ।
ਉਦੋਂ ਸਾਈ ਪਾ ਆਉਂਦੇ।
ਹਾਂ,
ਭਾਊ ਜੀ ਤਰਾਸੀ ਹਜ਼ਾਰ ਚੋਂ ਹਨਾ ਛੋੜ ਛੱਪਾ ਹੋ ਜਾਣਾ।
ਛੋਟ ਛੱਪਾ ਵੀ ਕਰਾਂਗੇ।
ਕਿਆ ਬਾਤ ਆ ਭਾਊ, ਬਹੁਤ ਬਹੁਤ ਚੰਗੀ ਮੈਂ, ਲੇਵਾ ਭਾਂਡਾ ਬਹੁਤ ਖਬਰਦਾਰ ਆ।
ਕੱਟੀ ਬਾਰਾਂ ਤੇਰਾਂ ਕਿਲੋ ਵਾਲੀ ਬਹੁਤ। ਹਾਂ,
ਤੇ ਇੱਕ ਅੱਗੇ ਆ, ਇਹ ਕਿਹੜੇ ਏਰੀਏ ਦੀਆਂ?
ਇਹ ਹਰਿਆਣੇ ਦੀਆਂ, ਬੜੇ ਭੈਣ ਭਰਾ ਮੰਗਦੇ ਐ ਕੀ ਲਿਆਂਦੀਆਂ ਉਧਰੋਂ ਝੁੰਮਾ ਦੋ
ਅੱਛਾ ਇਹ ਕਿਆ ਬਾਤ ਆ ਭਾਊ, ਬੜੀ ਓਏ ਹੋਏ ਹੋਏ।
ਚਾਰ ਦੰਦ ਕੱਟੀ ਹੈ ਕੁਲਦੀਪ ਸਿੰਘ, ਇੱਧਰ ਦੇਖੋ ਲੈ ਹਾਏ।
ਨਹੀਂ ਠੀਕ ਆ ਭਾਊ ਹਨਾ, ਲੱਤਾਂ ਚੌੜੀਆਂ ਕਰਦੀ ਸਗੋਂ
ਆਹੋ, ਤੇ ਝੋਟੀ ਨਾ ਚੌਦਾਂ ਕਿਲੋ ਦੁੱਧ ਕੱਢੇ, ਇਸ ਗੱਲ ਦੀ ਗਰੰਟੀ ਹੈ ਜਿਹੜੇ ਬੰਦੇ ਦਾ ਆਪਾਂ ਬਲੂਨ ਹੀ ਪਹਿਲਾਂ ਮੂੰਹ ਚੋਂ।
ਦੇ ਦੋਗੀ। ਹਜੇ ਪਲੂਣ ਹੀ ਸੁੰਦੀ ਆ, ਮੂੰਹੋਂ ਚੌਕੀ, ਬੜਾ ਕੱਦ ਕਾਠ, ਸਾਰੀ ਜੈਡ ਬਲੈਕ ਕਰਮਾਂ ਵਾਲੀ ਯਾਰ, ਗਾਵਾਂ ਵਰਗਾ ਲੈ।
ਆਹੋ, ਲੇਵਾ ਵੇ
ਤੇ ਭਾਊ ਦਿਨ ਕਿੰਨੇ ਲੈ ਜੂ ਹਜੇ?
ਦੇ ਨਾ ਜਿਹਦਾ ਸ਼ਹਿਤ ਆਉਂਦਾ ਮਾੜਾ ਮਾੜਾ ਤੇ ਹਫਤਾ ਲੈ ਜੂ।
ਹਫਤਾ ਲੈ ਜੂ ਤੇ ਬੜਾ ਸੋਹਣਾ ਲੇਵਾ ਕਰੂਗੀ ਤਿਆਰ।
ਇਹਦੀ ਮਾਂ ਦਾ ਬਾਈ ਕਿਲੋ ਦਾ ਰਿਕਾਰਡ ਹੈ, ਆਪਾਂ ਪਿੱਛੇ ਸਾਰਾ ਰੇਟ ਵੀ ਦੱਸ ਦਾਂਗੇ ਜਿੱਥੋਂ ਲਿਆਂਦੇ।
ਅੱਛਾ ਲਿਆ ਕੱਢ ਕੇ ਫਿਰ, ਕਰਮਾਂ ਵਾਲੀ ਜਿਉਂਦੀ ਰਵੇ ਯਾਰ, ਬੜੀ ਚੰਗੀ ਝੋਟੀ ਆ ਸੱਜਣੋ। ਕੱਦ ਲਿਓ, ਵੇਲ ਲਿਓ, ਸਿੰਗ ਮੂੰਹ ਤੇ ਲੇਵਾ ਭਾਂਡਾ ਤੁਹਾਡੇ ਸਾਹਮਣੇ ਆ ਵੈਸੇ ਤਾਂ।
ਕੱਦ ਦਾ ਦੋਈ ਜ਼ਿਆਦਾ ਨੇ,
ਹਾਂ ਤੇ ਯਾਰ ਮੈਨੂੰ ਸੁਭਾਅ ਬਾਹਲਾ ਚੰਗਾ ਲੱਗਾ ਭਾਊ ਇਹਦਾ ਹਨਾ, ਜਿਵੇਂ ਪਹਿਲਾਂ ਨਾ ਕਿਆ ਧੂਰ ਵੀ ਬੜੀ ਸੋਹਣੀ ਆ।
ਸਾਰੀ ਝੋਟੀ ਚੰਗੀ
ਨਹੀਂ ਓਕੇ ਆ ਭਾਊ ਜੀ, ਕੋਈ ਸ਼ੱਕ ਨਹੀਂ, ਕਰਮਾਂ ਵਾਲੀ ਕਿਆ ਬਾਤ ਆ ਯਾਰ,
ਹੈ।
ਕੋਈ ਸ਼ੱਕ ਨਹੀਂ। ਹੁਣ ਕਈ ਕਹਿਣਗੇ ਇਹਦੀ ਸਿਫਤ ਕਰਦੇ ਆ ਤੇ ਯਾਰ ਇਹ ਜਾਨਵਰ ਆ, ਇਹਦੀ ਸਿਫਤ ਬਣਦੀ ਵੀ ਆ, ਕਿਉਂਕਿ ਪ੍ਰਮਾਤਮਾ ਨੇ ਇਹਦੇ ਚ ਗੁਣ ਪਾਏ ਆ ਹਨਾ।
ਹਾਂ, ਗੋਲ ਪਾਏ।
ਕਿਆ ਬਾਤ ਆ। ਪਰ ਬਾਕੀ ਭਾਊ ਜੀ ਚੰਗੇ ਜਾਨਵਰ ਜਿਹੜੇ ਹਨਾ,
ਹਾਂ, ਜੀ ਤਾਂ
ਲੋਕੀ ਜਾਤ ਕੁਆਲਿਟੀ ਨੂੰ ਐਵੇਂ ਨਹੀਂ ਰੋਂਦੇ, ਇਸੇ ਕਰਕੇ ਹੀ ਰੋਂਦੇ ਆ ਵੀ ਜਿਹੜੀ ਜਾਤ ਕੁਆਲਿਟੀ ਆ ਉਹ ਵਾਕਈ ਚੀਜ਼ਾਂ ਕੋਈ।
ਇਸੇ ਕਰਕੇ ਰੋਂਦੇ।
ਤੇ ਭਾਊ ਜੀ ਰੇਟ ਇਹਦਾ ਕਿਤੇ ਲੋਕਾਂ ਵਾਲਾ ਨਾ ਕਰਦੀ ਹੋਣਾ।
ਇਹਦਾ ਕੁਲਦੀਪ ਸਿੰਘ ਨਾ ਲੋਕਾਂ ਵਾਲਾ ਡੇਢ ਹੀ ਨਾ ਸਵਾ ਲੱਖ ਹੀ, ਇੱਕ ਲੱਖ ਪੰਜ ਹਜ਼ਾਰ ਦੀ,
ਹਾਂ, ਇੱਕ ਲੱਖ ਤੇ ਪੰਜ ਹਜ਼ਾਰ ਦੀ,
ਪੰਜ ਹਜ਼ਾਰ ਦੀ ਸਿਰਫ। ਜਿਹੜਾ ਖੜੂ ਯਾਦ ਕਰੂ, ਉਹ ਫੇਰ ਕਰ ਦਾਂਗੇ ਆਏ ਦਾ ਆਏ ਦਾ।
ਉਹਦੇ ਚੋਂ ਪਿਆਰ ਮੁਹੱਬਤ ਕੋਈ ਆਏ ਦਾ। ਮੈਂ ਨਹੀਂ ਬਾਲਾ ਆਂਦਾ ਤੈਨੂੰ, ਮਾੜਾ ਜਿਹਾ ਚੌੜਾ ਚੂੜਾ ਕਰਕੇ ਲੇਵਾ ਜਾਂ ਵਿਖਾ ਇਹਦਾ।
ਇਹ 'ਚ ਤਾਂ ਕੋਈ ਨੁਸ਼ਕੀ ਕੋਈ ਨਹੀਂ ਨਾ, ਕੋਈ ਕੱਢ ਜੇ ਪੰਜ ਹਜ਼ਾਰ ਨਾਮ ਆ।
ਪੱਕੀ ਗੱਲ ਆ?
ਕੋਈ ਆਖੇ ਬਾਈ ਰੱਖਦੀ ਆ, ਕੋਈ ਆਖੇ ਕੋਸ ਆ, ਕੋਕਾ
ਨਹੀਂ ਵਾਕਿਆ ਹੀ ਐਨ ਕੋਕਾ ਹੀ ਆ, ਪੰਜਾਂ ਕੱਕਿਆਂ ਤੋਂ ਪੂਰੀ ਆ।
ਪੂਰੀ ਪੂਰੀ।
ਕਿਆ ਬਾਤ, ਜਿਉਂਦੀ ਰਵੇ ਜਿਹੜੇ ਘਰੇ ਜਾਂਦੀ ਆ। ਤੇ ਇੱਕ ਭਾਊ ਅਗਲੀ,
ਇਹ ਵੀ ਉਧਰੋਂ ਹੀ ਆਈਆਂ ਦੋਵੇਂ ਭੈਣਾਂ ਹੀ।
ਅੱਛਾ ਇਹ ਵੀ ਹਰਿਆਣੇ ਦੀ ਆ,
ਆ ਇਹ ਵੀ ਹਰਿਆਣੇ ਦੀ ਇੱਧਰ,
ਇਹ ਸੂਆ।
ਇਹ ਵੀ ਪਹਿਲਾ ਹੀ ਅਜੇ ਚੌਕੀ
ਕਿਆ ਬਾਤ ਆ ਯਾਰ, ਕੱਟੀਆਂ ਜੈਲੀਆਂ ਬਹੁਤ ਚੰਗੇ ਘਰਾਣੇ ਦੀਆਂ।
ਇੱਧਰ ਆ।
ਲਿਆ ਕੱਢ ਕੇ ਦੇਣੇ ਵੀ ਲੈ ਜੂ ਹਫਤਾ ਦਸ ਦਿਨ, ਇਹ ਇਹਦੇ ਨਾਲ ਵੱਧ ਲਊਗੀ।
ਦਿਨ ਇਹ ਵੀ ਲੈ ਜੂ। ਇਹ ਵੱਧ ਹੈ, ਵੱਧ ਤਾਂ ਲੈਣੇ।
ਕਾਲੀ ਕਾਲੀ ਦੋ ਚਾਰ ਦਿਨ ਵੱਧ ਲੈ ਜੂ। ਹਾਂ, ਆਹ ਝੋਟੀ ਤਿਆਰ ਆ।
ਆ ਝੋਟੀ ਇਹ ਨਾ ਉਹਨੇ ਜੋੜੀ ਕਰਕੇ ਲਿਆਉਣੀ ਸੀ, ਇੱਕ ਆਪਾਂ ਨੂੰ ਭਾਅ ਮਿਲ ਗਈ।
ਠੀਕ ਆ, ਓਕੇ। ਨਾਲੇ ਕਿਰਾਇਆ ਭਾੜਾ ਭਾਊ ਵੰਡਿਆ ਜਾਂਦਾ।
ਹਾਂ ਵੇਖ ਲੈ ਵਾ ਕਿੱਡਾ ਝੋਟਾ
ਵੇ ਕੱਦ ਲੇਵਾ ਸਾਰੀ ਜੈਡ ਬਲੈਕ ਇਹ ਵੀ।
ਆ, ਵੇਖ ਲੈ
ਨਹੀਂ ਠੀਕ, ਵੇ ਕਿਆ ਬਾਤ,
ਲੈ ਕੋਈ ਛੱਕ ਹੈ
ਵਾਕਿਆ ਹੀਰੇ ਤਾਂ ਹੀਰੇ ਹੀ ਆ।
ਸੀਰੇ ਦਾ ਹੀ ਰਹੀ ਯਾਰ ਹੈ।
ਹਾਂ ਲੈ ਚੱਲ ਕਰਮ ਵਾਲੀ ਨੂੰ, ਬਾਹਲੀ ਜੈਲੀ ਇਹ ਵੀ।
ਕੁਲਦੀਪ ਸਿੰਘ ਲੋਕੀ ਕਹਿੰਦੇ ਡੇਢ ਲੱਖ, ਇੱਕ ਸੱਠ ਹੈ, ਇਧਰ ਅੱਜ ਚੱਲੂਗਾ ਪਚਾਨਵੇਂ।
ਐਵੇਂ ਹੀ ਆ, ਐਵੇਂ ਹੀ ਆ। ਅੱਛਾ ਨੱਬੇ ਦੇ ਪੰਜ,
ਆ ਪਚਾਨਵੇਂ ਦੀ ਜਾਨ ਦੇ ਹੈ।
ਕਿਆ ਉਹਦੇ ਚੋਂ ਵੀ ਪਿਆਰ ਮੁਹੱਬਤ ਕਰੂਗਾ ਭਾਊ ਸੁਖਦੇਵ, ਹਨਾ?
ਫੇਰ ਕਰਾਂਗੇ ਘਰ ਆਈ ਦੀ ਛੋੜ। ਹਾਂ ਹਾਂ ਉਹਦੀ ਇੱਕ ਪੰਜ ਤੋਂ ਇਹ ਕੱਚੀ ਕੱਚੀ ਆ।
ਪਚਾਨਵੇਂ ਚੋਂ ਉਹਦੀ ਇੱਕ ਪੰਜ ਚੋਂ। ਕੱਚੀ ਕੱਚੀ, ਕੱਦ ਇਹਦਾ ਵੀ ਬਹੁਤ ਚੰਗਾ ਤੇ ਥਣ ਲੇਵਾ ਵੀ ਬਹੁਤ, ਕਿਆ ਬਾਤਾਂ।
ਆ ਸਾਰੀਆਂ ਮਹੀਂ ਦੀ ਥਣਾ ਦੀ ਪਿੱਛੇ ਦੀ ਆਪਣੀ ਗਰੰਟੀ ਹੋਊਗੀ।
ਪਹਿਲਣ ਕੱਟੀ, ਥਣਾਂ ਦੀ ਤੇ ਪਿੱਛੇ ਦੀ ਫੁੱਲ ਗਾਰੰਟੀ, ਤੇ ਬਾਕੀ ਚਿਹਰਾ ਸਾਹਮਣੇ ਆ ਗਿਆ, ਰੇਟ ਸਾਹਮਣੇ ਆ ਗਿਆ।
ਜਿਹੜਾ ਸਾਹਮਣੇ ਕਾ ਹਾਂ ਕੱਦ ਛੋਟਾ ਹੋਵੇ, ਮੈਂ ਤਾਂ ਘਰ ਆਏ ਦਾ ਮੈਂ ਖਰਚਾ ਦੇਊਂਗਾ।
ਕੱਦ ਹੈ ਹੀ ਬਹੁਤ ਆ ਤੇ ਕੱਦ ਛੋਟੇ ਕਿਵੇਂ ਕਹਿ ਦੀ, ਫੁੱਲ ਉੱਚੇ ਤੇ ਉਮਰ ਦੇ ਹਿਸਾਬ ਨਾਲ ਫੁੱਲ ਕੱਦ ਆ।
ਆ ਕੱਦ ਵੱਡੇ ਦੋ ਮਹੀਂ ਦੇ ਫੁੱਲ ਇਹਨਾਂ ਦੇ ਫੁੱਲ ਕੱਦ ਕੱਟੀਆਂ। ਜਿਹੜਾ ਲੈ ਗਿਆ ਜਿੰਨੇ
ਬਾਕੀ ਭਾਊ ਦੋਨੇ ਝੋਟੀਆਂ ਦੁੱਧ ਵਾਲੀਆਂ, ਬਾਕੀ ਗੱਲ ਮੁੱਕ ਗਈ।
ਜਿਹੜਾ ਲੈ ਗਿਆ ਦਸ ਦਿਨ ਸਾਂਭ ਲਈ ਕੱਟੀ ਇੱਕ ਪੰਜੀ ਦੀ।
ਵਾਕਈ ਪਚਾਨਵੇਂ ਹਜ਼ਾਰ ਚੋਂ ਵੀ ਮਾਨਤਾ ਨਾ, ਵਾਕਈ ਕੋਈ ਸ਼ੱਕ ਨਹੀਂ ਭਾਊ, ਪੈਣਗੇ ਪਟਾਕੇ ਹੀ।
ਆ ਇੱਕ ਪੰਜੀ ਦੀ ਕੱਟੀ ਜਿਹਨੂੰ ਮਰਜ਼ੀ ਵੇਚ ਲਓ। ਹਾਂ
ਇਹਨੂੰ ਫੇਰ ਕਰ ਖਾਂ ਨੂੰ ਮਾੜੀ ਜਿਹੀ, ਇਹਦਾ ਬਾਹਲੀ ਸੋਹਣਾ ਰੰਗ ਰੂਪ ਇਹਦਾ ਝੋਟੀ ਤੇਰੀ ਦਾ। ਵੇਖਿਓ ਸੱਜਣੋ,
ਬੇਲ ਵੇਖ, ਕੱਦ ਵੇਖ, ਚੱਡਾ ਵੇਖ, ਜਿਵੇਂ ਤੀਜੇ ਸੂਏ ਵਾਲੀ ਮੈਂ ਹੁੰਦਾ
ਕਿਆ ਬਾਤ ਆ, ਜਿਉਂਦੀ ਰਹਿ ਕਰਮ ਵਾਲੀਏ।
ਫਿਰ ਇਹ ਨਹੀਂ ਲੈ ਛੱਡ ਮਾਰਨ ਦਾ ਪਤਾ ਹੀ ਨਹੀਂ ਤੇ।
ਹਾਂ ਯਾਰ ਭਾਊ ਵਾਕਿਆ ਯਾਰ ਜਿਵੇਂ ਪਹਿਲਾਂ ਨਾ ਹਨਾ।
ਹਾਂ
ਨਹੀਂ ਠੀਕ ਆ ਭਾਊ ਜੀ, ਕੋਈ ਸ਼ੱਕ ਹੀ ਨਹੀਂ ਯਾਰ ਕਰਮ ਵਾਲੀਆਂ ਦਾ। ਤੇ ਭਾਊ ਆਹ ਝੋਟੀ ਦੀ ਕੀ ਡਿਟੇਲ ਆ?
ਇਹ ਇਹ ਤੜਕੇ ਦੀ ਸੂਈ ਆ, ਪਹਿਲਾ ਸੂਆ, ਚੋਣ ਚਾਨ ਚੰਗੀ ਆ।
ਠੀਕ ਆ, ਠੀਕ ਆ, ਕੱਟੀ ਆ ਗਈ ਮਗਰ ਵੀ, ਸੂਆ ਪਹਿਲਾਂ ਹੀ।
ਕੱਟੀ ਮਗਰ ਹੈ, ਨੀਲੀ ਰਾਵੀ ਕੱਟੀ ਦਿੱਤੀ ਪਹਿਲਾ ਹੀ
ਕਿਆ ਬਾਤ ਆ। ਤੇ ਧਾਰਾਂ ਧੂਰਾਂ ਮਾਰੀਆਂ?
ਆਹੋ, ਬੱਚਾ ਬੱਚਾ ਰਜਾਇਆ ਐਨ ਜੇਰ ਜਾਰ ਸਾਹਿਬ।
ਓਕੇ ਆ ਨਾ? ਜੇਰ ਜੂਰ ਪੈ ਗਈ? ਓਕੇ। ਤੇ ਭਾਊ ਜੀ ਰੇਟ ਇਹਦਾ ਕੀ ਰਹੂਗਾ?
ਹਾਂ, ਤੇ ਬੱਚੇ ਦਾ ਬੜਾ ਕਰਦੀ
ਹਾਂ ਚੱਲ ਪੁੱਤ ਚੱਲ।
ਸੂਫਾ ਜੀ ਦੇ। ਇਹਦਾ ਰੇਟ ਹੌਲਾ ਹੀ ਆ ਕੁਲਦੀਪ ਸਿੰਘ।
ਥਾਣਾ ਥੋੜਾ ਜਿਹਾ ਕਰ ਗਈ ਹਨਾ, ਵੀ ਮੰਨ ਲਾ ਚਵਾਈ ਵਾਲਾ ਥਾਣਾ ਮੋਟਾ ਪੂਰਾ ਗੁੱਲ ਵੈ ਕਿੱਡਾ ਸੋਹਣਾ।
ਹੈ ਆਏ ਧਾਰ ਬੜੀ ਮੋਟੀ
ਕੇਰਾਂ ਹਜੇ ਤੈਂ ਜੀ ਮਾਰੀ ਬੈਠੀ,
ਆ ਤਾਂ ਇਹ ਫਿਰ ਜ਼ੋਰ ਬੱਚਾ ਬੜਾ ਤਗੜਾ ਦਿੱਤਾ ਝੋਟੀ।
ਕੱਟੀ ਬਾਹਲੀ ਨਗਰ ਦੇ ਗਈ ਹਨਾ। ਬਾਕੀ ਝੋਟੀ ਚੰਗੀ ਆ, ਦਸ ਕਿਲੋ ਦੁੱਧ ਦੇ ਜੂ ਭਾਊ ਝੋਟੀ।
ਝੋਟੀ ਦੇ ਜੂਗੀ ਅੱਠਾਂ ਦਿਨਾਂ ਨੂੰ,
ਹਾਂ ਜਿਵੇਂ ਥਾਂ ਲੇਵਾ ਲਾਲੀ ਚ ਆ।
ਅੱਜ ਨਹੀਂ ਅੱਠਾਂ ਦਿਨਾਂ ਨੂੰ ਦੇ।
ਹਾਂ ਹਜੇ ਤਾਂ ਵਿਚਾਰੀ ਆਪ ਨਹੀਂ ਤੈਅ ਚੱਕੀ ਤੇ, ਅੱਜ ਤਾਂ ਧਾਰਾਂ ਬੱਚਾ ਹੀ ਰਜਾਊਗੀ।
ਹਾਂ, ਬੱਚਾ ਰਜਾਊ।
ਇਹਦਾ ਰੇਟ
ਪੈਂਹਠ ਹਜ਼ਾਰ ਦੀ ਕੁਲਦੀਪ ਸਿੰਘ, ਅੱਜ ਪੈਂਹਠ ਦੀ।
ਸੱਠ ਤੇ ਪੰਜ,
ਜੇ ਦੁੱਧ ਤੇ ਆਈ ਝੋਟੀ ਆਪਦੇ ਮੁੱਲ ਨਾਲ ਵੇਚਾਂਗੇ, ਉਹ ਮੇਰੀ ਮੁੜ ਕੇ ਵੇਚਣੀ
ਪੱਕੀ ਗੱਲ ਆ, ਉਹ ਤੇਰੀ ਇੱਛਾ। ਹਾਂ ਅੱਜ ਪੈਂਹਠ ਚੋਂ ਪਿਆਰ ਮੁਹੱਬਤ, ਕਿਆ ਬਾਤ ਆ।
ਹੋਊਗਾ।
ਨਹੀਂ ਇਹ ਦੁਗਾ ਮੈਂ ਕਹਿੰਦਾ ਹੀ ਨਹੀਂ ਤੈਨੂੰ ਕੁਛ ਵੀ, ਕਿਉਂਕਿ ਪਹਿਲਾਂ ਹੀ ਤੂੰ ਐ
ਹਾਂ, ਕੋਈ ਮੁੱਲ ਆਪਣਾ ਮੁੱਲ ਮਹਿੰਗਾ ਹੋਵੇ ਤੂੰ ਮੈਨੂੰ ਕਹਿ ਦੇਣਾ ਮਹਿੰਗਾ
ਨਹੀਂ, ਮੈਂ ਤਾਂ ਹੀ ਮੈਨੂੰ ਮਹਿੰਗਾ ਲੱਗਿਆ ਹੀ ਨਹੀਂ ਕਰਮ ਵਾਲੀਆਂ ਜਾਨਵਰੀ ਵਾਲੇ।
ਹੈ।
ਉਹਦਾ ਤੈਨੂੰ ਕਹਿਤਾ ਸੀ ਵੀ ਯਾਰ ਛੋ ਹੋਰ ਛੋੜ ਕਰਦੀ ਹਨਾ।
ਹਾਂ,
ਤੇ ਭਾਊ ਆ ਤਾਂ ਯਾਰ ਤੋਹਫੇ ਲਿਆਇਆ ਐਤਕੀ, ਹੁਣ ਕਿਤੇ ਹਰਿਆਣੇ ਨੂੰ ਤਾਂ ਨਹੀਂ ਭੱਜਣ ਲੱਗ ਗਿਆ ਫੇਰ?
ਨਹੀਂ ਭੱਜਿਆ ਕਰਨਾ ਹੁਣ, ਪਰ ਭੱਜਿਆ ਕਰਨਾ ਲੋਕਾਂ ਦਾ ਮੁੱਲ ਨਹੀਂ ਲਿਆਉਣਾ, ਭਾਅ ਲੈਣੇ ਆ, ਭਾਅ ਜਿਹੜਾ ਕੰਮ ਚੱਲੇ।
ਪੱਕੀ ਗੱਲ ਆ, ਭਾ ਲਿਆਉਣੇ ਆ। ਵਾਕਿਆ ਹੀ ਭਾਊ ਕੋਈ ਸ਼ੱਕ ਨਹੀਂ। ਲਓ ਵੀ ਸੱਜਣੋ, ਇਹ ਨਗੀਨੇ ਇਸ ਵੇਲੇ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਆ। ਤਾਜੀ ਸੂਈ ਝੋਟੀ ਤੋਹਫਾ, ਨੀਲੀ ਰਾਵੀ ਦੀ ਮੈਂ ਵੀ ਬਹੁਤ ਚੰਗੀ।
ਇਹ ਜਿਹੜੀਆਂ ਪਰਸੋਂ
ਤੇ ਉਦੋਂ ਅਗਲੇ ਦਾ ਯਾਰ ਦੋ ਨਗੀਨੇ ਹੀ ਆ ਜੇ ਕਹਿ ਦਈਏ, ਕੋਈ ਹੱਥ ਕਥਨੀ ਨਹੀਂ। ਕਰਮ ਵਾਲੀਆਂ ਬਹੁਤ ਸੁੰਦਰ ਝੋਟੀਆਂ। ਤੇ ਆ ਵੀ ਯਾਰ ਪੈਂਹਠ ਹਜ਼ਾਰ ਚੋਂ ਵੀ ਪਿਆਰ ਮੁਹੱਬਤ ਆ। ਕੱਟੀ ਨੀਲੀ ਰਾਵੀ ਦੀ ਐਂ ਰੱਜ ਕੇ ਸੁੱਤੀ ਪਈ ਆ।
ਪੰਜ ਪਰਸੋਂ ਪਾਈਆਂ ਸੀ, ਪੰਜਾਂ ਦੇ ਵਿੱਚੋਂ ਇੱਕ ਨਹੀਂ ਰਹੀ।
ਹਾਂ
ਕੋਈ ਬੰਦਾ ਆਖਦੇ ਦੂਜੀ ਮੈਂ ਉਹਦੇ ਨਾਲ ਹੀ ਅੜੀ ਕੋਈ
ਹਾਂ ਤੇ ਮਾਲ ਵੀ ਬਾਬੇ ਦੀ ਮਿਹਰ ਨਾਲ ਛੇਤੀ ਵਗ ਗਿਆ ਸੀ ਘੰਟੇ ਦੋ ਚ ਹੀ
ਉਹ ਤੇ ਘੰਟੇ ਦਉ ਚ ਵੇਖ ਗਿਆ ਸਾਰਾ ਮਾਲ।
ਹਨਾ।
ਤੇ ਅੱਜ ਆਪਾਂ ਫੇਰ ਕੱਲ ਦਾ ਮਾਲ ਵੇਚਦਾ ਸੀ, ਆਪਾਂ ਵੀਡੀਓ ਕੋ ਕਰਕੇ ਰੱਖਿਆ ਸੀ।
ਹਾਂ
ਤੇ ਮੈਂ ਆਪਾਂ ਲਿਆਉਣੇ ਚੰਗੀ ਝੋਟੀ। ਹਾਂ, ਕੱਟੇ ਇਹ ਤਾਂ ਇੱਕ ਦੂਜੇ ਸੂਏ ਸਾਰੀਆਂ ਹੀ ਪਹਿਲਣਾ।
ਚੰਗੀ ਤੇ ਤਾਂ ਹੀ ਵਿਕਦੀਆਂ ਹਨਾ। ਵਾਕਿਆ ਹੀ ਭਾਊ ਜੀ, ਜਿਹੜਾ ਨਵਾਂ ਪਸ਼ੂ ਆ ਨਾ, ਅਗਲੇ ਨੂੰ ਵੀ ਐ ਹੁੰਦਾ ਵੀ ਨਵਾਂ ਪਸ਼ੂ ਲਿਆ ਤੇ ਗਾਂ ਨੂੰ ਘਾਟੇ ਵਾਲਾ ਸੰਬੰਧ ਨਹੀਂ।
ਹਾਂ ਯਾਰ, ਇਹ ਚ ਘਾਟਾ ਹੈਗਾ ਹੀ ਨਹੀਂ ਕੁਲਦੀਪ ਸਿੰਘ, ਭਾ ਕਿਹੜੇ ਆ ਮੈਂ ਕਿੱਡੀਆਂ
ਹਾਂ ਇਹਦਾ ਇਹ ਇਹ ਇਹਨਾਂ ਦਾ ਦੁੱਧ ਜਿਹੜਾ ਉਹ ਫ੍ਰੀ ਪੀਣਾ,
ਫਰੀ ਪੀਣਾ ਦੇ ਕੱਟੀਆਂ ਵਾਧੇ ਬੰਦੇ
ਗਾਂ ਨੂੰ ਰੁਪਈਏ ਦੋ ਲਾਉਣਗੀਆਂ। ਹੁਣ ਆਹ ਕੱਟੀ ਚ ਕੀ ਓੜਾ ਬੰਨਾ ਭਾਊ, ਪਹਿਲਣ ਕੱਟੀ ਜਿਹੜੀ ਆ, ਦੋਨੇ ਕਿੱਡੀਆਂ ਕਿੱਡੀਆਂ ਹੀਰੇ ਆ।
ਨਾ ਆ ਸਿਰਾ ਏ
ਹਾਂ ਤੇ ਫੇਰ ਅੱਜ ਭਾਅ ਵੀ ਜਾਇਜ਼ ਆ, ਕੋਈ ਸ਼ੱਕ।
ਆਹ ਜਿਹੜਾ ਕੱਟੀ ਅੱਠ ਦਿਨ ਸਾਂਭ ਲੂਗਾ, ਅੱਠਾਂ ਦਿਨਾਂ ਅੱਠਾਂ ਦਿਨਾਂ ਨੂੰ ਇੱਕ ਪੰਜੀ ਦੀ ਕੱਟੀ ਜਿਹਨੂੰ ਮਰਜ਼ੀ ਦੇ,
ਹਾਂ ਕਾਲੀ ਜਿਹਨੂੰ ਮਰਜ਼ੀ ਵਪਾਰੀ ਭਰਾ ਵੀ ਲੈ ਲੇ, ਜਿਹਦੇ ਕੋਲੇ ਸਾਈਡ ਤੇ ਜਗ੍ਹਾ ਹੈਗੀ ਵੀ ਲਾ ਦੇਵੇ ਕੇਰਾਂ ਹਫਤਾ।
ਵਪਾਰੀ ਵੀ ਲੈ ਜੇ। ਹਾਂ ਯਾਰ, ਵਿਕੀ ਜਾਣੀ ਝੋਟੀ, ਤਿਆਰ ਹੋ ਗਈ।
ਵਾਕਿਆ ਕੋਈ ਸ਼ੱਕ, ਜਿਵੇਂ ਜਿਵੇਂ ਟਿੱਪੀ ਗਏ ਭਾਊ ਉਵੇਂ ਉਵੇਂ ਨੇੜੇ ਛੇਤੀ ਆ ਜਾਣੀ।
ਹਾਂ ਹਾਂ,
ਆਹ ਦਾ ਕਰਮ ਵਾਲੀ ਉਹੀ ਤਿਆਰ ਆ, ਜਿਉਂਦੀ ਰਵੇ।
ਇਹ ਤਾਂ ਬਹੁਤ ਚੰਗੀ।
ਲਓ ਵੀ ਸੱਜਣੋ, ਧੰਨਵਾਦ ਆ, ਗੱਲਾਂ ਬਾਤਾਂ ਕੀਤੀਆਂ ਭਾਊ ਨਾਲ ਤੇ ਤੁਹਾਨੂੰ ਪੰਜ ਜਾਨਵਰ ਵੀ ਵਿਖਾਤੇ ਆ ਵਲਟੋਹੇ ਪਿੰਡ ਦੇ ਵਿੱਚ। ਤੁਹਾਡੇ ਦਿਲੋਂ ਧੰਨਵਾਦੀ ਆ ਕਿਉਂਕਿ ਤੁਸੀਂ ਯਾਰ ਇੰਨਾ ਪਿਆਰ ਸਤਿਕਾਰ ਦਿੰਦੇ ਆ ਤੇ ਇੱਥੋਂ ਤੱਕ ਆਪਾਂ ਪਹੁੰਚੇ ਆ। ਮਿਲਦੇ ਆ ਕਿ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ।